ਆਪਾਂ ਫੂਡ ਟਰੱਕ ਦੇਖਦੇ ਹਾਂ ਨਾ ਜਾਂ ਆਪਾਂ ਕੁਝ ਹੋਰ ਇਨੋਵੇਸ਼ਨ ਦੇਖਦੇ ਹਾਂ ਪਰ ਤੁਸੀਂ ਇੱਕ ਡੈਂਟਲ ਵੈਨ ਬਣਾਈ ਹੈ ਇਸ ਦਾ ਆਈਡੀਆ ਮੈਨੂੰ ਅੱਤੋਂ 11-12 ਸਾਲ ਪਹਿਲਾਂ ਆਇਆ ਸੀ ਜਦ ਮੈਂ ਸਿਵਲ ਹਸਪੀਟਲ 'ਚ ਆਪਣੀ ਜੌਬ ਕਰਦਾ ਸੀਗਾ ਬਟ ਉੱਥੇ ਸਾਡੇ ਕੋਲ ਐਵਜੇ ਪੇਸ਼ੈਂਟਸ ਵੀ ਆਉਂਦੇ ਸੀ ਜਿਹੜੇ ਘਰ ਤੋਂ ਕਿਰਾਇਆ ਲਾ ਕੇ ਵੀ ਆਪਦੇ ਪਿੰਡਾਂ ਤੋਂ ਜਾਂ ਆਪਦੇ ਘਰ ਤੋਂ ਸਿਵਲ ਹਸਪੀਟਲ ਪਹੁੰਚ ਨਹੀਂ ਸਕਦੇ ਸੀਗੇ ਤੇ ਉਦੋਂ ਇੱਕ ਮਨ ਚ ਫੁਰਨਾ ਆਇਆ ਵੀ ਕਿਉਂ ਨਾ ਅਸੀਂ ਇਲਾਜ ਉਹਨਾਂ ਦੇ ਘਰ ਤੱਕ ਪਹੁੰਚਾ ਸਕੀਏ ਇਹ ਇਹ ਲਾਸਟ ਈਅਰ ਤੋਂ ਅਸੀਂ ਸਾਨੂੰ ਹੁਣ ਪੌਣੇ ਇੱਕ ਦੋ ਸਾਲ ਹੋ ਚੁੱਕੇ ਆ ਅਸੀਂ ਇਹਦੇ ਵਿੱਚ ਇਸ ਮੋਬਾਈਲ ਡੈਂਟਲ ਵੈਨ ਦੇ ਵਿੱਚ ਦੰਦਾਂ ਦਾ ਇਲਾਜ ਫ੍ਰੀ ਕਰਦੇ ਆ ਜੀ ਜਿੰਦੇ ਵਿੱਚ ਦੰਦਾਂ ਨੂੰ ਭਰਨਾ ਦੰਦਾਂ ਨੂੰ ਕੱਢਣਾ ਦੰਦਾਂ ਦੀ ਸਫਾਈ ਕਰਨੀ ਜਾਂ ਦੰਦਾਂ ਦੇ ਐਕਸ-ਰੇ ਕਰਨੇ ਤੇ ਚੈੱਕ-ਅਪ ਤਾਂ ਚਲੋ ਅਸੀਂ ਬਹੁਤ ਸਾਲਾਂ ਤੋਂ ਕੈਂਪ ਪਹਿਲਾਂ ਵੀ ਕਰ ਰਹੇ ਸੀਗੇ ਪਰ ਉਹਨਾਂ ਨੂੰ ਅਸੀਂ ਹੁਣ ਇਲਾਜ ਵੀ ਫ੍ਰੀ ਦਿੰਨੇ ਆ ਤੇ ਜਿਹੜੇ ਮਰੀਜ਼ ਉਹ ਕਾਸਟ ਨਹੀਂ ਬੇਅਰ ਕਰ ਸਕਦੇ ਜਿਹੜੇ ਉਹ ਇਲਾਜ ਨਹੀਂ ਕਰਵਾ ਸਕਦੇ ਇਹ ਦਿਮਾਗ ਇੱਕ ਸੀਗਾ ਆਈਡੀਆ ਸੀਗਾ ਵੀ ਅਸੀਂ ਉਹਨਾਂ ਲੋਕਾਂ ਲਈ ਵੀ ਕੁਝ ਕਰੀਏ ਜਿੰਦੇ ਵਿੱਚ ਹੁਣ ਤੱਕ ਅਸੀਂ ਅਮ੍ਰਿਤਸਰ ਸਾਹਿਬ ਦੇ ਪਿੰਡਾਂ 'ਚ ਵੀ ਕੈਂਪ ਲਾ ਚੁੱਕੇ ਹਾਂ ਮਾਨਸਾ ਵੀ ਲਗਾ ਚੁੱਕੇ ਹਾਂ ਲੁਧਿਆਣਾ 'ਚ ਤਾਂ ਬਹੁਤ ਏਰੀਆ 'ਚ ਲਗਾ ਚੁੱਕੇ ਹਾਂ ਤੇ ਕੋਸ਼ਿਸ਼ ਹੈ ਹੌਲੀ-ਹੌਲੀ ਅਸੀਂ ਕਾਰਜਾਂ ਨੂੰ ਵਧਾਉਂਦੇ ਜਾਵਾਂਗੇ ਤੇ ਅੱਗੇ ਵੀ ਇਹ ਸੇਵਾ ਪਰਮਾਤਮਾ ਸਾਡੇ ਤੋਂ ਲੈਂਦਾ ਰਹੇਗਾ ਇਹ ਨਹੀਂ ਕਹਿੰਦੇ ਅਸੀਂ ਆਪਦੇ ਵੱਲੋਂ ਦੇ ਰਹੇ ਹਾਂ ਇਹ ਗੁਰੂ ਸਾਹਿਬ ਦਾ ਹੀ ਦਿੱਤਾ ਹੋਇਆ ਹੈ ਅਸੀਂ ਸੁਸਾਇਟੀ ਨੂੰ ਕੁਝ ਹਿੱਸਾ ਵੰਡ ਰਹੇ ਹਾਂ ਚਲੋ ਅਸੀਂ ਆਪਦਾ ਪਰਿਵਾਰ ਵੀ ਦੇਖਦੇ ਹਾਂ ਮਿਹਨਤ ਕਰਦੇ ਹਾਂ ਆਪਦਾ ਵੀ ਸਰਵਾਈਵ ਕਰਨਾ ਹੈ ਤੇ ਉਹੀ ਦਵਾਈਆਂ ਉਹੀ ਇਨਸਟਰੂਮੈਂਟਸ ਉਹੀ ਮਟੀਰੀਅਲ ਉਹਦੇ ਚ 0.1% ਵੀ ਫਰਕ ਨਹੀਂ ਹੁੰਦਾ ਵੀ ਜਿਹੜਾ ਅਸੀਂ ਕਲੀਨਿਕ ਤੇ ਯੂਜ਼ ਕਰਦੇ ਆ ਉਹੀ ਅਸੀਂ ਇੱਥੇ ਕੈਂਪ ਚ ਯੂਜ਼ ਕਰਦੇ ਆ। ਮੁਧਿਆਨ ਦੇ ਵਿੱਚ ਇੱਕ ਐਸੀ ਨਵਕਲੀ ਜਿਹੜੀ ਕਿ ਇਹ ਸੇਵਾ ਚੱਲਦੀ ਪਈ ਹੈ ਵੀ ਜਿਸ ਬਾਰੇ ਤੁਹਾਨੂੰ ਅੱਜ ਜਾਣਕਾਰੀ ਦਵਾਂਗੇ ਤਾਂ ਗੁਰਦੁਆਰਾ ਮਨਜੀ ਸਾਹਿਬ ਆਲਮਗਿਰ ਵਿਖੇ ਪਹੁੰਚੇ ਆ ਜਿੱਥੇ ਫ੍ਰੀ ਡੈਂਟਲ ਜਿਹੜੀ ਕਿ ਇਹ ਸੇਵਾ ਚੱਲਦੀ ਪਈ ਹੈ ਉਹ ਵੀ ਇੱਕ ਡੈਂਟਲ ਵੈਨ ਦੇ ਵਿੱਚ ਜਿਹੜੀ ਚੱਲਦੀ ਪਈ ਹੈ ਤਾਂ ਡਾਕਟਰ ਪੀਐਸ ਸਿੱਧੂ ਜੀ ਵੱਲੋਂ ਚਲਾਈ ਜਾ ਰਹੀ ਹੈ। ਤਾਂ ਸਾਡੇ ਨਾਲ ਅੱਜ ਮੌਜੂਦ ਵੀ ਨੇ ਗੱਲਬਾਤ ਕਰਦੇ ਆ ਸਤਿ ਸ਼੍ਰੀ ਅਕ ਥੈਂਕ ਯੂ ਸਰ ਸਰ ਸਭ ਤੋਂ ਪਹਿਲਾਂ ਆਪਾਂ ਇਸ ਇਸੇ ਵਹੀਕਲ ਬਾਰੇ ਗੱਲ ਕਰਾਂਗੇ ਵੀ ਸਰ ਇਸ ਦਾ ਆਈਡੀਆ ਕਿਸ ਤਰੀਕੇ ਨਾਲ ਆਇਆ ਕਿਉਂਕਿ ਆਪਾਂ ਦੇਖਦੇ ਹਾਂ ਵੀ ਆਪਾਂ ਫੂਡ ਟਰੱਕ ਦੇਖਦੇ ਹਾਂ ਨਾ ਜਾਂ ਆਪਾਂ ਕੁਝ ਹੋਰ ਇਨੋਵੇਸ਼ਨ ਦੇਖਦੇ ਹਾਂ ਪਰ ਤੁਸੀਂ ਇੱਕ ਡੈਂਟਲ ਵੈਨ ਬਣਾਈ ਹੈ ਦੇ ਵਿੱਚ ਮੈਂ ਪਹਿਲਾਂ ਤਾਂ ਧੰਨਵਾਦ ਕਰਨਾ ਚਾਹੁੰਦਾ ਸਿਟੀ ਹੈਡਲਾਈਨਸ ਦਾ ਤੇ ਇਸ ਦਾ ਆਈਡੀਆ ਮੈਨੂੰ ਤੋਂ 11-12 ਸਾਲ ਪਹਿਲਾਂ ਆਇਆ ਸੀ ਜਦ ਮੈਂ ਸਿਵਲ ਹਸਪੀਟਲ 'ਚ ਆਪਣੀ ਜੌਬ ਕਰਦਾ ਸੀਗਾ ਤੇ ਉਹਦੇ ਵਿੱਚ ਸਾਨੂੰ ਕੀ ਸੀਗਾ ਸਾਡੇ ਕੋਲ ਐਫਜੇ ਪੇਸ਼ੈਂਟ ਆਉਂਦੇ ਸੀਗੇ ਜਿਹੜੇ ਸਿਵਲ ਹਸਪੀਟਲ ਨੋ ਡਾਊਟ ਸਾਡੀ ਸਰਕਾਰਾਂ ਬਹੁਤ ਅੱਛਾ ਕੰਮ ਕਰਦੀ ਇਹਨਾਂ ਇਲਾਜ ਫ੍ਰੀ ਹੁੰਦਾ ਜਾਂ ਬਹੁਤ ਨੋਮੀਨਲ ਕੋਸਟ ਤੇ ਇਲਾਜ ਹੁੰਦਾ ਹੈ ਬਟ ਉੱਥੇ ਸਾਡੇ ਕੋਲ ਐਫਜੇ ਪੇਸ਼ੈਂਟਸ ਵੀ ਆਉਂਦੇ ਸੀ ਜਿਹੜੇ ਘਰ ਤੋਂ ਕਿਰਾਇਆ ਲਾ ਕੇ ਵੀ ਆਪਦੇ ਪਿੰਡਾਂ ਤੋਂ ਜਾਂ ਆਪਦੇ ਘਰ ਤੋਂ ਸਿਵਲ ਹਸਪੀਟਲ ਪਹੁੰਚ ਨਹੀਂ ਸਕਦੇ ਸੀਗੇ ਤੇ ਉਦੋਂ ਇੱਕ ਮੰਚ ਫੁਰਨਾ ਆਇਆ ਵੀ ਕਿਉਂ ਨਾ ਅਸੀਂ ਇਲਾਜ ਉਹਨਾਂ ਦੇ ਘਰ ਤੱਕ ਪਹੁੰਚਾ ਸਕੀਏ ਠੀਕ ਹੈ ਸੀ ਚਲੋ ਉਸ ਚੀਜ਼ ਨੂੰ ਇੰਪਲੀਮੈਂਟ ਕਰਦੇ ਕਰਦੇ ਜਾਂ ਇਹ ਵੈਨ ਬਣਾਉਂਦੇ ਬਣਾਉਂਦੇ ਨੋ ਡਾ ਉਹ ਮਿਹਨਤ ਕੀਤੀ ਥੋੜਾ ਥੋੜਾ ਪੈਸਾ ਜੋੜ ਕੇ ਫਿਰ ਇਹ ਵੈਨ ਲਈ ਵੈਨ ਦੇ ਵਿੱਚ ਸਮਾਨ ਲਗਾਇਆ ਤੇ ਇਹ ਲਾਸਟ ਈਅਰ ਤੋਂ ਅਸੀਂ ਸਾਨੂੰ ਹੁਣ ਪੌਣੇ ਇੱਕ ਦੋ ਸਾਲ ਹੋ ਚੁੱਕੇ ਆ ਅਸੀਂ ਇਹਦੇ ਵਿੱਚ ਇਸ ਮੋਬਾਈਲ ਡੈਂਟਲ ਵੈਨ ਦੇ ਵਿੱਚ ਦੰਦਾ ਦਾ ਇਲਾਜ ਫ੍ਰੀ ਕਰਦੇ ਆ ਜੀ ਜਿੰਦੇ ਵਿੱਚ ਦੰਦਾਂ ਨੂੰ ਭਰਨਾ ਦੰਦਾਂ ਨੂੰ ਕੱਢਣਾ ਦੰਦਾਂ ਦੀ ਸਫਾਈ ਕਰਨੀ ਜਾਂ ਦੰਦਾਂ ਦੇ ਐਕਸ-ਰੇ ਕਰਨੇ ਤੇ ਚੈੱਕ-ਅਪ ਤਾਂ ਚਲੋ ਅਸੀਂ ਬਹੁਤ ਸਾਲਾਂ ਤੋਂ ਕੈਂਪ ਪਹਿਲਾਂ ਵੀ ਕਰ ਰਹੇ ਸੀਗੇ ਪਰ ਉਹਨਾਂ ਨੂੰ ਅਸੀਂ ਹੁਣ ਇਲਾਜ ਵੀ ਫ੍ਰੀ ਦਿੰਨੇ ਆ ਇਹ ਇਲਾਜ ਅਸੀਂ ਲੋਡ ਬੰਦਾ ਨੂੰ ਫ੍ਰੀ ਕਰਦੇ ਆਂ ਜੀ ਤਾਂ ਸਰ ਜਿੱਥੇ ਆਪਾਂ ਅੱਜ ਕੱਲ੍ਹ ਜਦੋਂ ਮੈਂ ਦੇਖਦੇ ਆਂ ਵੀ ਜਿਹੜੇ ਡੈਂਟਲ ਕਲੀਨਿਕ ਹਨੇ ਸਿਰਫ ਇੱਕ ਵਿਜ਼ਿਟ ਚਾਰਜਸ ਦੇ 500000 ਰੁਪਏ ਜਿੱਥੇ ਲੈ ਲੈਂਦੇ ਨੇ ਤੁਸੀਂ ਫ੍ਰੀ ਸੇਵਾ ਕਰ ਰਹੇ ਹੋ ਤਾਂ ਸਰ ਕਿਵੇਂ ਮਤਲਬ ਇਹ ਸਾਰਾ ਕੁਝ ਪੋਸੀਬਲ ਹੋ ਪੰਦਾ ਹੈ ਜੀ ਅ ਸਰ ਇਹਦੇ ਵਿੱਚ ਹੈ ਵੀ ਅਸੀਂ ਮੇਰਾ ਇੱਕ ਸਿੰਪਲ ਜਿਹਾ ਮੋਟੋ ਹੈ ਇੱਕ ਲੌਜੀਕ ਬਣਾ ਮਤਲਬ ਰੂਲ ਬਣਾਇਆ ਹੋਇਆ ਹੈ ਅਸੀਂ 25 ਤੋਂ 26 ਦਿਨ ਕਲੀਨਿਕ ਕਰਦੇ ਆਂ ਆਪਾਂ ਉੱਥੇ ਅਸੀਂ ਆਪਣੀ ਮਿਹਨਤ ਕਰਦੇ ਆਂ ਜਿਹੜੀ ਕਹ ਲਓ ਮਿਹਨਤ ਜਿਵੇਂ ਅਸੀਂ ਸਾਨੂੰ ਗੁਰੂਆਂ ਨੇ ਵੀ ਦੱਸਿਆ ਦਸਬੰਦ ਕੱਢਣ ਦਾ ਦਸਵੰਧ ਕੱਟਣਾ ਜ਼ਰੂਰੀ ਨਹੀਂ ਹੁੰਦਾ ਵੀ ਤੁਸੀਂ ਜਿਹੜੀ ਆਪਦੀ ਕਮਾਈ ਕੀਤੀ ਹੈ ਨੇ ਕਮਾਈ ਦੇ ਵਿੱਚੋਂ ਕੁਝ 10% ਹਿੱਸਾ ਪੈਸਿਆਂ ਦਾ ਹੀ ਕੱਢੋ ਉਹ ਕਿਸੇ ਤਰੀਕੇ ਨਾਲ ਵੀ ਕੱਢ ਸਕਦੇ ਹੋ ਅਸੀਂ ਆਪਦਾ ਟਾਈਮ ਦਾ ਹਿੱਸਾ ਵੀ ਕੱਢਦੇ ਹਾਂ ਦਿਨ ਮਹੀਨੇ 'ਚ 4 ਤੋਂ 5 ਦਿਨ ਕੈਂਪ ਲਗਾਉਂਦੇ ਆ ਜਿੰਦੇ ਵਿੱਚ ਸਾਡਾ ਹੌਸਨ ਕਲੀਨਿਕ ਬੰਦ ਹੁੰਦਾ ਹੈ ਜਾਂ ਸਾਡੀ ਅੱਧੀ ਟੀਮ ਕਲੀਨਿਕ ਤੇ ਹੁੰਦੀ ਹੈ ਅੱਧੀ ਟੀਮ ਕੈਂਪ ਦੇ ਵਿੱਚ ਹੁੰਦੀ ਹੈ ਇਹ ਪਰਮਾਤਮਾ ਦੀ ਕਿਰਪਾ ਨਾਲ ਮਹੀਨੇ ਦੇ ਪਹਿਲੇ ਐਤਵਾਰ ਮੇਰਾ ਪੂਰਾ ਪਰਿਵਾਰ ਮੇਰੇ ਕਲੀਨਿਕ ਦੀ ਟੀਮ ਤੇ ਮੇਰੇ ਟੀਮ ਦੇ ਅੱਗੇ ਪਰਿਵਾਰਿਕ ਮੈਂਬਰ ਵੀ ਇਹਦੇ ਵਿੱਚ ਹਿੱਸਾ ਲੈਂਦੇ ਨੇ ਜੀ ਤਾਂ ਜਿਵੇਂ ਕਲੀਨਿਕਸ ਦੇ ਵਿੱਚ ਕਈ ਪੇਸ਼ੈਂਟ ਜਿਹੜੇ ਕਹਿ ਲੋ ਵੀ ਇੱਕ ਪੈਸੇ ਦੇ ਡਰ ਤੋਂ ਜਾਂ ਪੈਸੇ ਦੀ ਕਮੀ ਕਰਕੇ ਚੈੱਕਅਪ ਕਰਾਉਣ ਤੋਂ ਵੀ ਡਰਦੇ ਆ ਜੇ ਚੈੱਕਅਪ ਕਰਵਾ ਵੀ ਲੈਂਦੇ ਆ ਤਾਂ ਦੰਦਾਂ ਦਾ ਇਲਾਜ 노 ਡਾਊਟ ਮਹਿੰਗਾ ਹੁੰਦਾ ਹੈ ਕਿਉਂਕਿ ਸਾਡੇ ਇਨਸਟਰੂਮੈਂਟਸ ਹੋ ਗਏ ਸਾਡਾ ਮਟੀਰੀਅਲ ਹੋ ਗਿਆ ਜੇ ਤੁਸੀਂ ਅੱਛਾ ਇਨਸਟਰੂਮੈਂਟ ਯੂਜ਼ ਕਰਦੇ ਹੋ ਅੱਛਾ ਮਟੀਰੀਅਲ ਯੂਜ਼ ਕਰਦੇ ਹੋ ਤਾਂ ਆਟੋਮੈਟਿਕਲੀ ਇਲਾਜ ਉਹ ਕਾਫੀ ਮਹਿੰਗਾ ਚੱਲੇ ਜਾਂਦਾ ਕਿਉਂਕਿ ਬਹੁਤ ਸਾਰਾ ਮਟੀਰੀਅਲ ਐਸਐਵਜੇ ਹੁੰਦੇ ਨੇ ਜਿਹੜੇ ਆਪਣੇ ਇੰਡੀਆ 'ਚ ਨਹੀਂ ਬੰਦੇ ਜੇ ਬੰਦੇ ਆ ਮਤਲਬ ਬਾਹਰਲੇ ਮਟੀਰੀਅਲ ਥੋੜੇ ਜ਼ਿਆਦਾ ਬ ਤੇ ਜਿਹੜੇ ਮਰੀਜ਼ ਉਹ ਕਾਸਟ ਨਹੀਂ 베ਅਰ ਕਰ ਸਕਦੇ ਜਿਹੜੇ ਉਹ ਇਲਾਜ ਨਹੀਂ ਕਰਵਾ ਸਕਦੇ ਤਾਂ ਇਹ ਦਿਮਾਗ ਇੱਕ ਸਿਗਾ ਆਈਡੀਆ ਸੀਗਾ ਵੀ ਅਸੀਂ ਉਹਨਾਂ ਲੋਕਾਂ ਲਈ ਵੀ ਕੁਝ ਕਰੀਏ ਕਿਉਂਕਿ ਨੋ ਡਾਊਟ ਅਸੀਂ ਆਪਣੇ ਪਰਿਵਾਰ ਲਈ ਤਾਂ ਮਿਹਨਤ ਕਰਦੇ ਆਂ ਕਮਾਉਂਦੇ ਆਂ ਕੰਮ ਕਰਦੇ ਆਂ ਪਰ ਉਹਨਾਂ ਪਰਿਵਾਰਾਂ ਲਈ ਕੀ ਹੈ ਜਿਹੜਾ ਪਰਿਵਾਰਾਂ ਲਈ ਇਹ ਜਿਨ੍ਹਾਂ ਕੋਲ ਫਾਈਨੈਂਸ਼ੀਅਲ ਇਹਨਾਂ ਉਹ ਪੋਸਿਬਲ ਨਹੀਂ ਹੈਗਾ ਕਰਨਾ ਤਾਂ ਉਹਨਾਂ ਲਈ ਇੱਕ ਵੈਨ ਬਣਾਈ ਹੈ ਅਸੀਂ ਜਿੰਦੇ ਵਿੱਚ ਹੁਣ ਤੱਕ ਅਸੀਂ ਅੰਮ੍ਰਿਤਸਰ ਸਾਹਿਬ ਦੇ ਪਿੰਡਾਂ 'ਚ ਵੀ ਕੈਂਪ ਲਾ ਚੁੱਕੇ ਆਂ ਮਾਨਸਾ ਵੀ ਲਗਾ ਚੁੱਕੇ ਆਂ ਲੁਧਿਆਣਾ 'ਚ ਤਾਂ ਬਹੁਤ ਏਰੀਆ 'ਚ ਲਗਾ ਚੁੱਕੇ ਆਂ ਤੇ ਕੋਸ਼ਿਸ਼ ਹੈ ਹੌਲੀ ਹੌਲੀ ਅਸੇ ਕਾਰਬਨ ਨੂੰ ਵਧਾਉਂਦੇ ਜਾਵਾਂਗੇ ਤੇ ਅੱਗੇ ਵੀ ਇਹ ਸੇਵਾ ਪਰਮਾਤਮਾ ਸਾਡੇ ਤੋਂ ਲੈਂਦਾ ਰਹੇ। ਸਰ ਜਿਸ ਤਰੀਕੇ ਨਾਲ ਅਸੀਂ ਗੱਲ ਕੀਤੀ ਹੈ ਵੀ ਇਸ ਦੇ ਇਨਸਟਰੂਮੈਂਟਸ ਕੋਸਟਲੀ ਨੇ ਕਈ ਵਾਰ ਮੈਡੀਸਿਨ ਵੀ ਕੋਸਟਲੀ ਹੁੰਦੀਆਂ ਨੇ ਪਰ ਜਦੋਂ ਇੱਥੇ ਸੇਵਾ ਲਗਾਨਨ ਤਾਂ ਕਿਸ ਤਰੀਕੇ ਦੀ ਜਿਹੜੀ ਮੈਡੀਸਿਨਸ ਆ ਉਹ ਇੱਥੇ ਐਜ਼ ਅ ਸੇਵਾ ਦੇ ਵਿੱਚ ਦਿੱਤੀ ਜਾਂਦੀ ਹੈ। ਮੈਡੀਸਨ ਅਸੀਂ ਉਹੀ ਦਿੰਨੇ ਆ ਜੋ ਸਾਡੇ ਕਲੀਨਿਕਸ 'ਚ ਦਿੰਨੇ ਆ ਜੀ। ਇਹ 1% ਵੀ ਕੋਈ ਮੈਡੀਸਨ ਦਾ ਫਰਕ ਨਹੀਂ ਹੋਏਗਾ ਵੀ ਮੰਨ ਲਓ ਕਲੀਨਿਕ ਦੇ ਵਿੱਚ ਮਹਿੰਗੀ ਦਵਾਈ ਹੈ ਜਾਂ ਵਧੀਆ ਦਵਾਈ ਹੈ ਇੱਥੇ ਥੋੜੀ ਸਬਸਟੈਂਡਰਡ ਹੈ ਇਸ ਤਰ੍ਹਾਂ ਇੰਦੇ ਜੋਸੀ ਕਲੀਨਿਕਸ ਦੇ ਵਿੱਚ ਮੈਡੀਸਨ ਦਿੰਨੇ ਆ ਉਹੀ ਅਸੀਂ ਕੈਂਪਸ ਦੇ ਵਿੱਚ ਦਿੰਨੇ ਆ ਹਾਂ ਠੀਕ ਹੈ ਜੇਬ ਦੇ ਉੱਤੇ ਭਾਰਤਾ ਜ਼ਰੂਰ ਪੈਂਦਾ ਹੈ ਪਰ ਉਹ ਇੱਕ ਹੈ ਵੀ ਮੰਨ ਦੇ ਵਿੱਚ ਕਿਉਂਕਿ ਇਹ ਗੁਰੂ ਘਰਾਂ ਚੋਂ ਹੀ ਚਾਹੇਓ ਤੁਸੀਂ ਗੁਰਦਾਰਾ ਸਾਹਿਬ ਕਹੇ ਲੋ ਮੰਦਰ ਕਹੇ ਲੋ ਇੱਥੋਂ ਹੀ ਸਾਨੂੰ ਸਾਰਾ ਕੁਝ ਮਿਲਿਆ ਹੈ ਇਹ ਨਹੀਂ ਕਹਿੰਦੇ ਅਸੀਂ ਆਪਦੇ ਵੱਲੋਂ ਦੇ ਰਹੇ ਆ ਇਹ ਗੁਰੂ ਸਾਹਿਬ ਦਾ ਹੀ ਦਿੱਤਾ ਹੋਇਆ ਹੈ ਅਸੀਂ ਸੁਸਾਇਟੀ ਨੂੰ ਕੁਝ ਹਿੱਸਾ ਵੰਡ ਰਹੇ ਆ ਚਲੋ ਅਸੀਂ ਆਪਦਾ ਪਰਿਵਾਰ ਵੀ ਦੇਖਦੇ ਆ ਮਿਹਨਤ ਕਰਦੇ ਆ ਆਪਦਾ ਵੀ ਸਰਵਾਈਵ ਕਰਨਾ ਹੈ ਤੇ ਉਹੀ ਦਵਾਈਆਂ ਉਹੀ ਇਨਸਟਰੂਮੈਂਟਸ ਉਹੀ ਮਟੀਰੀਅਲ ਉਹਦੇ ਚ 0.1% ਵੀ ਫਰਕ ਨਹੀਂ ਹੁੰਦਾ ਵੀ ਜਿਹੜਾ ਅਸੀਂ ਕਲੀਨਿਕ ਤੇ ਯੂਜ਼ ਕਰਦੇ ਆ ਉਹੀ ਅਸੀਂ ਇੱਥੇ ਕੈਂਪ ਚ ਯੂਜ਼ ਕਰਦੇ ਆ ਜੀ ਸਰ ਇੱਥੇ ਮੈਂ ਦੇਖ ਰਿਹਾ ਸੀ ਅਸਟ੍ਰੈਕਸ਼ਨ ਵੀ ਜਿਹੜੀ ਨਾਲ ਹੀ ਕਰ ਲੈਣੇ ਹੋ ਹਨਾ ਤੇ ਇੱਕ ਵਾਰੀ ਆਪਾਂ ਜੋ ਵੈਨ ਦੇ ਵਿੱਚ ਚੱਲ ਸਕਦੇ ਆ ਜੀ ਜੇ ਉਹ ਸਾਨੂੰ ਦਿਖਾਓ ਵੀ ਕਿਸ ਤਰੀਕੇ ਨਾਲ ਸਾਰੀ ਇਹ ਬਣਾਈ ਹੋਈ ਹੈ ਤੇ ਕਿਵੇਂ ਇਹਦੇ ਵਿੱਚ ਜਿਹੜੀ ਕਿ ਆ ਲੋਕਾਂ ਦੀ ਸੇਵਾ ਕੀਤੀ ਜਾਂਦੀ ਹੈ ਇੱਥੇ ਅਸੀਂ ਪਹਿਲਾਂ ਚੈੱਕਅਪ ਕਰਦੇ ਆ ਇੱਥੇ ਫਿਲਟਰ ਆਊਟ ਹੋ ਜਾਂਦੇ ਆ ਵੀ ਕਿਹੜੇ ਪੇਸ਼ੈਂਟਸ ਨੂੰ ਟ੍ਰੀਟਮੈਂਟ ਦੀ ਲੋੜ ਹੈ ਕਿਹੜਿਆਂ ਨੂੰ ਨਹੀਂ ਲੋੜ ਹੈ ਕਈ ਵਾਰ ਹੁੰਦਾ ਵੀ ਕੋਈ ਪੇ ਕੀ ਕਰਵਾ ਸਕਦੇ ਹਾਂ ਇਹਦੇ ਨਾਲ ਕੀ ਹੁੰਦਾ ਸਾਡੇ ਪੂਰੇ ਡੈਂਟਲ ਫਰੇਟਰਨਿਟੀ ਦਾ ਫਾਇਦਾ ਹੁੰਦਾ ਹੈ ਅਵੇਅਰਨੈਸ ਵੀ ਜਾਂਦੀ ਹੈ ਤੇ ਸਾਰਿਆਂ ਨੂੰ ਜਦੋਂ ਅਵੇਅਰਨੈਸ ਜਾਂਦੀ ਉਹ ਟਰੀਟਮੈਂਟ ਵੀ ਲੋਕ ਸਾਰੇ ਕਲੀਨਿਕਸ ਦਾ ਇੱਕ ਸਾਰਾ ਫਾਇਦਾ ਹੁੰਦਾ ਹੈ ਤੇ ਮਤਲਬ ਇਸ ਤਰ੍ਹਾਂ ਅਸੀਂ ਸਾਰੇ ਡੈਂਟਿਸਟ ਨਾਲ ਮਿਲ ਕੇ ਕੰਮ ਕਰਦੇ ਹਾਂ ਸਾਰੀ ਮਤਲਬ ਕਿਸੇ ਵੀ ਏਰੀਆ ਚ ਕੈਂਪ ਲਗਾ ਰਹੇ ਹੋਈਏ ਤਾਂ ਸਾਨੂੰ ਇਹ ਨਹੀਂ ਕਿਸੇ ਨੂੰ ਡੈਂਟਿਸਟ ਨੂੰ ਹੁੰਦਾ ਵੀ ਉਹ ਪੇਸ਼ੈਂਟ ਮੇਰੇ ਕੋਲ ਹੀ ਆਵੇ ਤਸੀਂ ਇਸ ਤਰੀਕੇ ਨਾਲ ਸੀ ਫਿਲਟਰ ਆਊਟ ਅਲਰੇਡੀ ਕੈਪੇਬਲ ਹੁੰਦੇ ਉਹਨਾਂ ਨੂੰ ਰਿਕੁਐਸਟ ਕਰਦੇ ਹਾਂ ਤੁਸੀਂ ਕਿਤੇ ਵੀ ਕਰਾ ਸਕਦੇ ਹੋ ਜਿਹੜੇ ਨੀਡੀ ਵਾਂਸ ਹੁੰਦੇ ਆ ਫਿਰ ਉਹਨਾਂ ਨੂੰ ਅਸੀਂ ਟ੍ਰੀਟਮੈਂਟ ਲਈ ਅੱਗੇ ਫਿਲਟਰ ਆਊਟ ਕਰ ਲੰਨੇ ਆ ਜੀ ਆਓ ਜੀ ਆਓ ਤਾਂ ਇੱਕ ਵਾਰ ਤੁਹਾਨੂੰ ਜਿਸ ਤਰੀਕੇ ਨਾਲ ਸਾਰੀ ਵੈਨ ਹੈ ਉਸ ਦੇ ਉੱਪਰ ਪ੍ਰੋਪਰ ਬ੍ਰਾਂਡਿੰਗ ਹੈ ਸਮਾਈਲ ਔਨ व्हीਲ ਦਾ ਜਿਹੜਾ ਗਿਆ ਨਾਲ ਬੈਜਿੰਗ ਹੋਈ ਹੋਈ ਹੈ ਤਾਂ ਅੰਦਰ ਜੂਰ ਚੱਲ ਕੇ ਦੇਖਾਂਗੇ ਵੀ ਇਸ ਦੀ ਸਾਰੀ ਜਿਹੜੀ ਹੈ ਇੱਕ ਸਾਣਾ ਪੈਨ ਮੋਡੀਫਿਕੇਸ਼ਨ ਕਹਿ ਸਕਦੇ ਆ ਈ ਜਦੋਂ ਅਸੀਂ ਬਣਾਇਆ ਸੀਗਾ ਸਾਨੂੰ ਬਣਾਉਣ ਲੱਗੇ ਬਸ ਇਹੀ ਸੀਗਾ ਵੀ ਜਦੋਂ ਅਸੀਂ ਇੱਥੇ ਟ੍ਰੀਟਮੈਂਟ ਕਰਨਾ ਹੈ ਜਾਂ ਜਿਹੜਾ ਵੀ ਪੇਸ਼ੈਂਟ ਇੱਥੇ ਟ੍ਰੀਟਮੈਂਟ ਕਰਵਾ ਰਿਹਾ ਉਹਨੂੰ ਇਹ ਨਾ ਲੱਗੇ ਵੀ ਮੈਂ ਕਿਤੇ ਕੈਂਪ ਵਾਲਾ ਪੇਸ਼ੈਂਟ ਹਾਂ ਜਾਂ ਮੈਨੂੰ ਕਿਤੇ ਟ੍ਰੀਟਮੈਂਟ ਥੋੜਾ ਜਿਆਦਾ ਸਬਸਟੈਂਡਰਡ ਜਾਂ ਉਹਨੇ ਕੁਆਲਿਟੀ ਵਾਲਾ ਨਹੀਂ ਮਿਲ ਰਿਹਾ ਤਾਂ ਜਿਵੇਂ ਸਾਡੇ ਕਲੀਨਿਕ 'ਚ ਚੇਅਰ ਹੁੰਦੀਆਂ ਨੇ ਤਾਂ ਅਸੀਂ ਚੇਅਰਸ ਨੂੰ ਇੰਸਟਾਲ ਕੀਤਾ ਚੇਅਰ ਨੂੰ ਇੰਸਟਾਲ ਕਰਕੇ ਇਹਨੂੰ ਇੱਕ ਹੁੰਦਾ ਬੱਚਿਆਂ 'ਚ ਡਰ ਬੜਾ ਹੁੰਦਾ ਹੈ ਤਾਂ ਸਪੈਸ਼ਲੀ ਅਸੀਂ ਕਿਡਸ ਫ੍ਰੈਂਡਲੀ ਬਣਾਈ ਆ ਬੱਚਿਆਂ ਦੇ ਕਾਰਟੂਨ ਵਾਲੀ ਚੇਅਰ ਬਣਾਈ ਆ ਬੱਚੇ ਤਾਂ ਖੁਸ਼ ਹੁੰਦੇ ਹੁੰਦੇ ਨੇ ਇੱਥੇ ਸਾਡੇ ਕੋਲ ਵੱਡੇ ਜਿਆਦਾ ਆ ਕੇ ਖੁਸ਼ ਹੁੰਦੇ ਨੇ ਉਹਨਾਂ ਨੂੰ ਵੀ ਐਂ ਫੀਲ ਹੁੰਦਾ ਵੀ ਅਸੀਂ ਦੁਬਾਰਾ ਤੋਂ ਬੱਚੇ ਬਣ ਗਏ ਤਾਂ ਉਹ ਸਾਨੂੰ ਕਈ ਵਾਰ ਪੁੱਛਣਗੇ ਡਾਕਟਰ ਸਾਹਿਬ ਇਹ ਬੱਚਿਆਂ ਵਾਲੀ ਚੇਅਰ ਕਿਉਂ ਬਣਾਈ ਤਾਂ ਇਹ ਬੱਚੇ ਅਸੀਂ ਹਮੇਸ਼ਾ ਬੱਚੇ ਹੀ ਆ ਛੋਟੇ ਹੁੰਦੇ ਤਾਂ ਚਲੋ ਆਯਾਦਾ ਤਾਜ਼ੀਆਂ ਹੋ ਜਾਂਦੀਆਂ ਨੇ ਬਚਪਨ ਦੀਆਂ ਸਾਡੀਆਂ ਤੇ ਬੱਚੇ ਖੁਸ਼ ਹੋ ਕੇ ਇੱਥੇ ਬੈਠ ਕੇ ਟ੍ਰੀਟਮੈਂਟ ਕਰਵਾ ਲੈਂਦੇ ਨੇ ਸਰ ਇੱਕ ਨਾ ਮਨ ਦੇ ਵਿੱਚ ਡਰ ਰਹਿੰਦਾ ਵੀ ਜਦੋਂ ਆਪਾਂ ਡੈਂਟਿਸਟ ਕੋਲੇ ਜਾਣਾ ਹੈ ਤਾਂ ਉਹ ਜਿਹੜੀ ਆਰ ਆਈ ਵਾਲੀ ਮਸ਼ੀਨ ਜਿਸ ਤਰੀਕੇ ਨਾਲ ਚੱਲਦੀ ਹੁੰਦੀ ਆ ਤਾਂ ਉਹਦਾ ਬੜਾ ਖੌਫ ਰਹਿੰਦਾ ਹੈ ਮ ਲਗਾਦਾ ਉਹ ਇੱਥੇ ਆ ਕੇ ਭੁੱਲ ਜਾਂਦੇ ਹੋਣਗੇ ਉਸ ਜੀ ਦਾ ਬਹੁਤ ਹੱਦ ਤੱਕ ਭੁੱਲ ਜਾਂਦੇ ਨੇ ਜੀ ਕਿਉਂਕਿ ਜ਼ਿਆਦਾਤਰ ਮੇਰੇ ਕੈਂਪਸ ਜਿਵੇਂ ਗੁਰੂ ਘਰ ਹੁੰਦੇ ਨੇ ਚਾਹੇ ਉਹ ਮੰਦਰ ਦੇ ਵਿੱਚ ਹੋਣ ਚਾਹੇ ਗੁਰਦੁਆਰਾ ਸਾਹਿਬ ਦੇ ਵਿੱਚ ਹੋਣ ਤਾਂ ਉਹ ਇੱਕ ਨਾ ਪਹਿਲਾਂ ਹੀ ਸਾਡਾ ਮਨ ਸ਼ਾਂਤ ਹੁੰਦਾ ਹੈ ਜਦੋਂ ਗੁਰੂ ਘਰ ਅਸੀਂ ਟਰੀਟਮੈਂਟ ਕਰਦੇ ਹਾਂ ਉਹ ਮਨ ਬੰਦੇ ਦਾ ਕਹਿ ਲਓ ਵੀ 100 ਚੋਂ 50% ਤੋਂ ਜ਼ਿਆਦਾ ਪਹਿਲਾਂ ਹੀ ਸ਼ਾਂਤ ਹੁੰਦਾ ਹੈ ਉਹਦਾ ਅੱਧਾ ਡਰ ਤਾਂ ਗੁਰੂ ਘਰ ਆ ਕੇ ਵੈਸੇ ਹੀ ਨਿਕਲ ਜਾਂਦਾ ਹੈ ਜੀ ਤੇ ਜਦੋਂ ਉਹਨੂੰ ਅਸੀਂ ਟਰਾਈ ਕਰਦੇ ਹਾਂ ਬਿਲਕੁਲ ਮਤਲਬ ਐਵਜਾ এনवायरमेंट ਦੇਣਾ ਵੀ ਜਿਹੜਾ ਕਲੀਨਿਕ ਦੇ ਵਿੱਚ ਕਈ ਵਾਰ ਐਂਜ਼ਾਈਟੀ ਅਸੀਂ ਕਹਿ ਲੈਂਦੇ ਆ ਵੀ ਡਰ ਲੱਗਦਾ ਹੈ ਪੇਸ਼ੈਂਟ ਨੂੰ ਉਹ ਵਾਲਾ ਡਰ ਅਸੀਂ ਪਹਿਲਾਂ ਹੀ ਦੂਰ ਕਰ ਦਿੰਨੇ ਆ ਜੀ ਮਰੀਜ਼ ਦਾ ਤਾਂ ਬਹੁਤ ਆਸਾਨੀ ਨਾਲ ਕਈ ਵਾਰ ਕੰਪਲਿਕੇਟਿਡ ਕੇਸਿਸ ਵੀ ਐਵਜੇ ਹੁੰਦੇ ਨੇ ਜਿਹੜੇ ਅਸੀਂ ਬਹੁਤ ਆਸਾਨੀ ਨਾਲ ਇੱਥੇ ਕੰਪਲੀਟ ਕਰ ਲੈਂਦੇ ਆ ਜੀ ਖਤਮ ਕਰ ਲੈਂਦੇ ਆ ਸਰ ਜਿਸ ਤਰੀਕੇ ਨਾਲ ਪੇਸ਼ੈਂਟ ਤੁਹਾਡੇ ਕੋਲ ਆਉਂਦੇ ਨੇ ਕਦੇ ਕੋਸ਼ਚਨ ਨਹੀਂ ਕਰਦੇ ਵੀ ਜੀ ਅ ਇੱਥੇ ਜੇਕਰ ਅਪ ਟਰੀਟਮੈਂਟ ਕਰਾਵਾਂਗੇ ਕੁਝ ਇੱਕ ਮਨ ਦੇ ਵਿੱਚ ਐਂਜ਼ਾਈਟੀ ਜੀ ਹੁੰਦੀ ਹੈ ਕਹ ਲਓ ਕਵੈਸਚਨਿੰਗ ਜੀ ਹੁੰਦੀ ਹੈ ਵੀ ਜੀ ਇੱਥੇ ਥੋੜਾ ਟ੍ਰੀਟਮੈਂਟ ਘੱਟ ਨਹੀਂ ਮਿਲੇਗਾ ਉਹਦੇ ਬਾਰੇ ਬਿਲਕੁਲ ਹਾਂ ਕਈ ਵਾਰ ਬਹੁਤ ਵੈਸੇ ਤਾਂ ਰੇਅਰ ਹੁੰਦਾ ਹੈ ਕਿਉਂਕਿ ਸਾਡੇ ਕੋਲ ਇੱਥੇ ਜਿਵੇਂ ਅਸੀਂ ਕਹਿੰਨੇ ਨਾ ਕਲੀਨਿਕਸ ਦੇ ਵਿੱਚ ਰੈਫਰਲ ਪੇਸ਼ੈਂਟ ਹੁੰਦੇ ਨੇ ਵੀ ਇੱਕ ਪੇਸ਼ੈਂਟ ਨੂੰ ਟ੍ਰੀਟਮੈਂਟ ਕਰਾਏ ਉਹ ਅਗਲੇ ਨੂੰ ਭੇਜਦਾ ਜੀ ਓਵੇਂ ਸਾਡੇ ਇੱਥੇ ਕੈਂਪ ਤੇ ਵਿੱਚ ਇਹ ਚੀਜ਼ ਬੜੀ ਹੋ ਚੁੱਕੀ ਹੈ ਮੰਨ ਲਓ ਕੋਈ ਨੀੜੀਵਾਨ ਜਾਂਦਾ ਹੈ ਉਹ ਮੰਨ ਲਓ ਟ੍ਰੀਟਮੈਂਟ ਕਰਾਉਣ ਤੋਂ ਬਾਅਦ ਦਵਾਈ ਲੈਣ ਤੋਂ ਬਾਅਦ ਉਹ ਸਾਨੂੰ ਕਈ ਵਾਰ ਫੀਸ ਪੁੱਛਦਾ ਹੈ ਇਹ ਡਾਕਟਰ ਸਾਹਿਬ ਕੋਈ ਦਵਾਈ ਦੇ ਪੈਸੇ ਤਾਂ ਅਸੀਂ ਉਹਨਾਂ ਨੂੰ ਕਹਿੰਨੇ ਹ ਜੇ ਤੁਹਾਨੂੰ ਕੋਈ ਲੋੜਵੰਦ ਲੱਗਦਾ ਉਹਨੂੰ ਸਾਡੇ ਕੋਲ ਭੇਜ ਦਿਓ ਤੇ ਉਹ ਇੰਨਾ ਕਿ ਚੀਜ਼ ਨੂੰ ਪੋਜ਼ਿਟਿਵ ਮਤਲਬ ਇਸ ਤਰੀਕੇ ਨਾਲ ਲੈਂਦੇ ਨੇ ਮਤਲਬ ਪੋਜ਼ਿਟਿਵ ਲੈਂਦੇ ਨੇ ਉਹ ਡੈਫੀਨਿਟਲੀ ਆਪਦੇ ਕਿਸੇ ਸੁਸਾਇਟੀ ਦੇ ਵਿੱਚ ਕੋਈ ਲੋੜਵੰਦ ਹੈ ਤਾਂ ਉਹਨੂੰ ਲੱਭ ਕੇ ਭੇਜਦੇ ਨੇ ਤੇ ਕਈ ਸਾਡੇ ਪੇਸ਼ੈਂਟ ਐਜ ਜਿਵੇਂ ਮੰਨ ਲਓ ਕਿਸੇ ਦੇ 8-10 ਦੰਦ ਨਿਕਲਣ ਵਾਲੇ ਨੇ ਟੁੱਟੇ ਹੋਏ ਨੇ ਜਿਵੇਂ ਮੰਨ ਲਓ ਦੋ ਇਸ ਵਾਰ ਕਢਾ ਗਏ ਦੋ ਅਗਲੇ ਮਹੀਨੇ ਕਢਾ ਲੈਣਾ ਜੀ ਇਸ ਤਰ੍ਹਾਂ ਉਹ 6-6 ਮਹੀਨਿਆਂ ਤੋਂ ਜੁੜੇ ਹੋਏ ਨੇ ਪੇਸ਼ੈਂਟ ਤੇ ਕਈ ਵਾਰ ਹੁੰਦਾ ਜਿਹੜੇ ਟਰੀਟਮੈਂਟ ਅਸੀਂ ਸਿੰਗਲ ਸੈਟਿੰਗ 'ਚ ਨਹੀਂ ਕਰ ਸਕਦੇ ਜਿਵੇਂ ਹੋ ਗਿਆ ਦ ਇਆ ਕੋਈ ਵੱਡਾ ਟਰੀਟਮੈਂਟ ਕਰਨਾ ਚਾਹੀਏ ਹਾਂਜੀ ਉਹਨਾਂ ਨੂੰ ਫਿਰ ਅਸੀਂ ਨਾ ਨੀਡੀ ਵਾਂਸ ਨੂੰ ਫਿਲਟਰ ਆਊਟ ਕਰ ਲੈਣੇ ਆ ਉਹਨਾਂ ਦਾ ਫਿਰ ਅਸੀਂ ਕਲੀਨਿਕਸ ਤੇ ਤਿੰਨ ਤੋਂ ਚਾਰ ਮਹੀਨੇ ਬਾਅਦ ਜਾਂ 6 ਮਹੀਨੇ ਬਾਅਦ ਅਲੱਗ ਇੱਕ ਕੈਂਪ ਲਗਾਉਂਦੇ ਆ ਉਹਨਾਂ ਦਾ ਵੀ ਅਸੀਂ ਟੋਟਲੀ ਫ੍ਰੀ ਕਰਦੇ ਆ ਬਿਨਾਂ ਕਿਸੇ ਕੰਡੀਸ਼ਨ ਦੇ ਪਰ ਬਸ ਕੰਡੀਸ਼ਨ ਇਹ ਹੀ ਹੁੰਦੀ ਵੀ ਉਹ ਲੋਡ ਬੰਦ ਹੋਏ ਹਾਂ ਲੋਡ ਬੰਦਾਂ ਦਾ ਅਸੀਂ ਟੋਟਲੀ ਫ੍ਰੀ ਇਲਾਜ ਕਰਦੇ ਆ ਜੀ ਸਰ ਪਰਿਵਾਰ ਤੇ ਜਿਹੜਾ ਸਟਾਫ ਅੰਮ੍ਰ ਕਿੰਨਾ ਕੇ ਸਾਥ ਦਿੰਦੇ ਨਾਲ ਕਿਉਂਕਿ ਜਦੋਂ ਪਰਿਵਾਰ ਜੇਕਰ ਨਾਲ ਖੜਾ ਹੁੰਦਾ ਨਾ ਤਾਂ ਉਹ ਸੇਵਾ ਕਰਨ ਦਾ ਆਨੰਦ ਵੱਖਰਾ ਹੁੰਦਾ ਬਿਲਕੁਲ ਜੀ ਇਹ ਹੁੰਦਾ ਜਦੋਂ ਸੇਵਾਕਰਨ ਨਿਕਲੋ ਨਾ ਕਹਿੰਦੇ ਵੀ ਪਿੱਛੋਂ ਘਰਗ੍ਰਸਤੀ ਵਾਲਾ ਬੰਦਾ ਸੇਵਾ ਨਹੀਂ ਕਰ ਸਕਦਾ ਜਾਂ ਸਾਨੂੰ ਘਰ ਦਾ ਫਿਕਰ ਹੁੰਦਾ ਟੈਨਸ਼ਨ ਹੁੰਦੀ ਹੈ ਜਦੋਂ ਤੁਹਾਡਾ ਘਰ ਪਰਿਵਾਰੀ ਨਾਲ ਆ ਗਿਆ ਤਾਂ ਤੁਹਾਡੀਆਂ ਟੈਨਸ਼ਨਾਂ ਆਪਣੇ ਆਪ ਖਤਮ ਹੋ ਗਈਆਂ ਮੇਰੀਆਂ ਬੇਟੀਆਂ ਦੋਨੋਂ ਜੀ ਇੱਥੇ ਨਾਲ ਕੰਮ ਕਰਦੀਆਂ ਨੇ ਸਟਾਰਟਾਂ ਵੀ ਕਰਦੀਆਂ ਨੇ ਦਵਾਈਆਂ ਵੀ ਕੱਟ ਕੇ ਦਿੰਦੀਆਂ ਨੇ ਪੇਸ਼ੈਂਟਾਂ ਨੂੰ ਕਈ ਪੇਸ਼ੈਂਟ ਖੁਸ਼ ਹੋ ਕੇ ਦਵਾਈ ਉਹਨਾਂ ਤੋਂ ਹੀ ਲੈਂਦੇ ਨੇ ਵੀ ਡਾਕਟਰ ਸਾਹਿਬ ਇਹਨਾਂ ਨੂੰ ਦੇਣ ਤੋਂ ਇਹਨਾਂ ਦੇ ਉੱਤੇ ਫੜਨੀ ਹੈ ਜੀ ਛੋਟੀ ਬੇਟੀ ਹੈ ਵੱਡੀ ਚਲੋ ਥੋੜੀ ਸਿਆਣੀ ਹੈ ਤੇ ਪਰਿਵਾਰ ਦੀ سپورਟ ਬਹੁਤ ਜ਼ਿਆਦਾ ਹੈ ਉਹਨਾਂ ਦੇ ਪਰਿਵਾਰ ਦੀ سپورਟ ਤੋਂ ਬਿਨਾ ਮੈਂ ਇੱਥੇ ਤੱਕ ਨਹੀਂ ਪਹੁੰਚ ਸਕਦਾ ਸੀਗਾ ਤੇ ਮੈਂ ਇੱਕ ਲਾਈਨ ਪਿਛਲੇ ਤੁਹਾਡੇ ਕੁਐਸਚਨ ਦੀ ਐਡ ਕਰਨਾ ਚਾਹੁੰਗਾ ਜਿਵੇਂ ਇਹ ਕਹਿੰਦਾ ਮਰੀਜ਼ ਨੂੰ ਲੱਗਦਾ ਵੀ ਸਾਡਾ ਕੁਝ ਘੱਟ ਤਾਂ ਨਹੀਂ ਹੈ ਜਿਵੇਂ ਅਸੀਂ ਕਲੀਨਿਕ ਤੇ ਹਰ ਇਨਸਟਰੂਮੈਂਟ ਸਟਰਲਾਈਜ਼ ਕਰਕੇ ਪੈਕ ਕਰਕੇ ਲੈ ਕੇ ਆਉਂਦੇ ਆ ਤਾਂ ਉਹੀ ਸਾਰੀਆਂ ਚੀਜ਼ਾਂ ਅਸੀਂ ਇੱਥੇ ਲੈ ਕੇ ਆਉਂਦੇ ਆ ਮਤਲਬ ਹਰ ਚੀਜ਼ ਦਾ ਛੋਟੀ ਤੋਂ ਲੈ ਕੇ ਵੱਡੀ ਚੀਜ਼ ਦਾ ਸਫਾਈ ਦਾ ਅਸੀਂ ਪੂਰਾ ਧਿਆਨ ਰੱਖਦੇ ਹਾਂ ਹਾਈਜੀਨ ਦਾ ਪੂਰਾ ਪਰ ਧਿਆਨ ਰੱਖਦੇ ਹਾਂ ਤਾਂ ਕਿ ਅਸੀਂ ਸੇਵਾ ਕਰਦੇ ਹੋਏ ਗਲਤੀ ਨਾਲ ਵੀ ਕੋਈ ਇਨਫੈਕਸ਼ਨ ਕਿਸੇ ਨੂੰ ਦੇ ਕੇ ਨਾ ਜਾਈਏ ਇਨਫੈਕਸ਼ਨ ਨੂੰ ਖਤਮ ਕਰਕੇ ਜਾਈਏ ਇਹ ਚੀਜ਼ ਹੈ ਇਹ ਸਾਡਾ ਖਾਸ ਮੋਟੋ ਹੈ ਸਰ ਜੇਕਰ ਕਿਸੇ ਨੇ ਡੀ1 ਨਾ ਤੁਹਾਡੇ ਕੋਲ ਪਹੁੰਚਣਾ ਹੈ ਜਾਂ ਇਸ ਜਿਹੜੀ ਡੈਂਟਲ ਵੈਨ ਹੈ ਇਸ ਦੀ ਸੇਵਾ ਮਤਲਬ ਹੈ ਨਾ ਲੈਣੀ ਹੈ ਤਾਂ ਉਹ ਕਿਵੇਂ ਤੁਹਾਨੂੰ ਸੰਪਰਕ ਕਰ ਸਕਦਾ ਹੈ ਕਿੱਥੇ ਆ ਕੇ ਜਿਹੜਾ ਕਿ ਆਪਣਾ ਟ੍ਰੀਟਮੈਂਟ ਕਰਾ ਸਕਦਾ ਹੈ ਜੀ ਟ੍ਰੀਟਮੈਂਟ ਮਹੀਨੇ ਦੇ ਪਹਿਲੇ ਐਤਵਾਰ ਕੋਈ ਵੀ ਤਰੀਕ ਹੋਵੇ ਚਾਹੇ ਉਹ 1 ਤਰੀਕ ਹੈ 2 ਹੈ 6 ਤਰੀਕ 7 ਤਰੀਕ ਹੈ ਜੀ ਮਹੀਨੇ ਦੇ ਪਹਿਲੇ ਐਤਵਾਰ ਸੀ ਆਲਮਗੀਰ ਸਾਹਿਬ ਹੁੰਨੇ ਆ ਜੀ ਸਵੇਰੇ 9 ਤੋਂ ਇੱਕ ਗਰਮੀਆਂ ਦੇ ਵਿੱਚ ਸਰਦੀਆਂ ਵਿੱਚ 10 ਤੋਂ 2 ਸਾਡਾ ਕੈਂਪ ਹੁੰਦਾ ਸੀ ਕੋਈ ਵੀ ਲੋੜਵੰਦਾ ਆ ਕੇ ਬਿਨਾਂ ਕਿਸੇ ਕੰਡੀਸ਼ਨ ਦੇ ਈਵਨ ਅਸੀਂ ਪਰਚੀ ਵੀ ਨਹੀਂ ਬਣਾਉਂਦੇ ਉਹਦਾ ਚੈੱਕ ਅਪ ਕਰਕੇ ਅਸੀਂ ਇਲਾਜ ਕਰ ਦਿੰਨੇ ਆ ਜੀ ਮਹੀਨੇ ਦੀ 8 ਤਰੀਕ ਨੂੰ ਦੁਗਰੀ ਫੇਸ 2 ਸ਼ਮਸ਼ਾਨ ਘਾਟ ਦੇ ਬਾਹਰ ਜਿਹੜਾ ਕਰਮਿਸ਼ਨ ਗਰਾਊਂਡ ਹੈ ਉਹਦੇ ਬਾਹਰ ਸਾਡਾ ਕੈਂਪ ਲੱਗਦਾ ਹੈ ਜੀ ਉੱਥੇ ਤੁਸੀਂ ਇਲਾਜ ਕਰਵਾ ਸਕਦੇ ਹੋ ਜੀ ਇਸ ਤਰ੍ਹਾਂ ਹੋਰ ਅਸੀਂ ਇਸੇ ਲੜੀ ਤਹਿਤ ਸਾਡੇ ਕੈਂਪਸ ਲੱਗ ਜੇ ਤੁਸੀਂ ਸਾਨੂੰ ਮੰਨ ਲਓ ਇਹ ਦੋ ਦਿਨਾਂ ਚ ਨਹੀਂ ਕਿਤੇ ਮਿਲ ਸਕਦੇ ਤਾਂ ਜੇ ਤੁਸੀਂ ਕੈਂਪ ਲਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਜਸ ਸਿੱਧੂ ਡੈਂਟਲ ਹਸਪੀਟਲ ਮੰਨ ਲਓ ਕੋਈ ਗੂਗਲ ਚਲਾਉਂਦਾ ਹੈ ਇੰਸਟਾਗ੍ਰam ਚਲਾਉਂਦਾ ਹੈ YouTube ਚਲਾਉਂਦਾ ਹੈ ਉਹਦੇ ਤੇ ਸਾਡੀਆਂ ਸਾਰੀਆਂ ਡਿਟੇਲਸ ਹੈਗੀਆਂ ਨੇ ਜਾਂ ਤੁਸੀਂ ਮੇਰੇ ਨੰਬਰ ਤੇ ਮੈਨੂੰ ਸੰਪਰਕ ਕਰਕੇ ਕੈਂਪ ਕਿਤੇ ਲਗਵਾਉਣਾ ਚਾਹੁੰਦੇ ਹੋ ਅਸੀਂ ਸੁਸਾਇਟੀਆਂ ਲਈ ਲੋਡਵੰਦਾਂ ਲਈ ਬਿਲਕੁਲ ਟੋਟਲੀ ਫ੍ਰੀ ਲਗਾਉਂਦੇ ਆਂ ਹਾਂ ਜੇ ਕੋਈ ਪਰਸਨ ਲਵ ਦੀ ਸੁਸਾਇਟੀ ਚ ਲਗਾਉਣਾ ਚਾਹੁੰਦਾ ਫਿਰ ਅਸੀਂ ਕਈ ਵਾਰ ਹੱਥ ਜੋੜ ਕੇ ਥੋੜੀ ਨਾ ਵੀ ਕਰਨੀ ਪੈਂਦੀ ਹੈ ਸਾਨੂੰ ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਅਸੀਂ ਰੱਜੇ ਹੋਏ ਨੂੰ ਨਾ ਰਜਾਈਏ ਜਿਹੜੇ ਲੋੜਵੰਦ ਆ ਉਹਨਾਂ ਦੀ ਥੋੜੀ ਨੀਡ ਪੂਰੀ ਕਰ ਸਕੀਏ ਚਾਹੀਏ ਤਾਂ ਉੱਥੇ ਮੈਂ ਆਪਣਾ ਨੰਬਰ ਸ਼ੇਅਰ ਕਰਨਾ ਚਾਹੂੰਗਾ 9914581313 9914581313 94581313 ਜੀ ਤੁਸੀਂ ਕਦੇ ਵੀ ਮੈਨੂੰ 24 ਘੰਟੇ ਕਦੇ ਵੀ ਸੰਪਰਕ ਕਰ ਸਕਦੇ ਹੋ ਜੀ ਸਰ ਇੱਕ ਨਾ ਲਾਸਟ ਸਵਾਲ ਮੈਂ ਤੁਹਾਨੂੰ ਪੁੱਛਣਾ ਚਾਹੁੰਗਾ ਵੀ ਜਿੱਥੇ ਸਾਰੀ ਜਿਹੜੀ ਦੁਨੀਆ ਹੈ ਨਾ ਮਾਇਆ ਦੇ ਪਿੱਛੇ ਭੱਜਦੀ ਹੈ ਤੁਸੀਂ ਉਸ ਤੋਂ ਇੱਕ ਪਰਾਂ ਹਟ ਕੇ ਸੇਵਾ ਕਰ ਰਹੇ ਹੋ ਤਾਂ ਉਸ ਜਨਰੇਸ਼ਨ ਨੂੰ ਕਹਿ ਲਈਆਂ ਉਸ ਸੁਸਾਇਟੀ ਨੂੰ ਕੀ ਮੈਸੇਜ ਦੇਣਾ ਚਾਹੋਗੇ ਅ ਮੈਂ ਇਹਦੇ ਵਿੱਚ ਠੀਕ ਹੈ ਮਾਇਆ ਦੇ ਪਿੱਛੇ ਸਾਰੇ ਭੱਜਦੇ ਆ ਮਾਇਆ ਤੋਂ ਬਿਨਾ ਗੱਡੀ ਨਹੀਂ ਚੱਲਦੀ ਜੀਵਨ ਨਹੀਂ ਚੱਲਦਾ ਜੀ ਠੀਕ ਹੈ ਮੈਂ ਵੀ ਆਪਣਾ ਜਿਵੇਂ ਮੈਂ ਤੁਹਾਨੂੰ ਦੱਸਿਆ ਮੈਂ 25 ਤੋਂ 26 ਦਿਨ ਕੰਮ ਕਰਦਾ ਮਹੀਨੇ ਦੇ ਵਿੱਚ ਮੈਂ ਵੀ ਕਮਾਉਣਾ ਹਾਂ ਤਾਂ ਹੀ ਉਹਨਾਂ ਦੇ ਚੋਂ ਦਸਵੰਦ ਕੱਢ ਕੇ ਅਸੀਂ ਕਰ ਸਕਦੇ ਹਾਂ ਅ ਮੇਰੇ ਵਾਂਗੂ ਬਹੁਤ ਲੱਖਾਂ ਲੋਕ ਕੰਮ ਕਰਦੇ ਨੇ ਜਿਹੜੇ ਆਪਦੀ ਜੇਬ ਚੋਂ ਦਸਵੰਦ ਕੱਢਦੇ ਦਸਵੰਦ ਤੋਂ ਜ਼ਿਆਦਾ ਵੀ ਕੱਢਦੇ ਨੇ ਜੀ ਠੀਕ ਹੈ ਤਾਂ ਉਹ ਸੇਵਾ ਕਰਦੇ ਮੈਸੇਜ ਸਿਰਫ ਮੇਰਾ ਇਹੀ ਹੈ ਵੀ ਤੁਸੀਂ ਆਪਦੇ ਆਪਦੇ ਫੀਲਡ ਦੇ ਵਿੱਚ ਪਰਮਾਤਮਾ ਨੇ ਮੈਨੂੰ ਹੁਣ ਡੈਂਟਲ ਸਰਜਨ ਦੀ ਉਹ ਬਾਦੀ ਬਖਸ਼ੀ ਹੈ ਮੈਨੂੰ ਇਹ ਸੀਟ ਦਿੱਤੀ ਹੈ ਤਾਂ ਮੈਨੂੰ ਲੱਗਦਾ ਮੈਂ ਇਸ ਚੀਜ਼ ਨੂੰ ਜਸਟੀਫਾਈ ਕਰਕੇ ਮੈਂ ਆਪਦਾ ਹੀ ਫੀਲਡ ਦੇ ਵਿੱਚ ਜਿੰਨਾ ਮੈਕਸਿਮਮ ਕਰ ਸਕਦਾ ਮੈਂ ਕਰਾਂ ਹੁਣ ਅਸੀਂ ਇਸੇ ਲੜੀ ਤਹਿਤ ਸਕੂਲ ٹرسٹ ਦੇ ਨਾਮ ਦੇ ਥੱਲੇ ਇੱਕ ਸੰਸਥਾ ਬਣਾਈ ਹੈ ਜਿੰਦੇ ਵਿੱਚ ਅੱਜ ਅਸੀਂ ਪੌਦੇ ਵੀ ਵੰਡੇ ਨੇ ਸੈਪਲਿੰਗਸ ਵੰਡੀਆਂ ਨੇ ਜਿਹੜੇ-ਜਿਹੜੇ ਵੀ ਬੰਦੇ ਨੂੰ ਪੌਦਾ ਦਿੱਤਾ ਹੈ ਮੇਰੀਆਂ ਬੇਟੀਆਂ ਨੇ ਉਹਨਾਂ ਨੂੰ ਇਹੀ ਮੈਸੇਜ ਦੱਬ ਤੁਸੀਂ ਇਹਨਾਂ ਨੂੰ ਸੰਭਾਲਣਾ ਹੈ ਐਕਚੁਅਲੀ ਜਦੋਂ ਬੱਚਾ ਕੋਈ ਮੈਸੇਜ ਦਿੰਦਾ ਨਾ ਸਾਨੂੰ ਯਾਦ ਰਹਿੰਦਾ ਹੈ ਤਾਂ ਉਹ ਤੁਸੀਂ ਕਿਸੇ ਵੀ ਸੋਸਾਇਟੀ ਦੇ ਕਿਸੇ ਵੀ ਫੀਲਡ ਦੇ ਵਿੱਚ ਕੰਮ ਕਰ ਸਕਦੇ ਹੋ ਤੁਸੀਂ ਬੱਚਿਆਂ ਨੂੰ ਪੜ੍ਹਾ ਸਕਦੇ ਹੋ ਬੱਚਿਆਂ ਨੂੰ ਗਰੀਬ ਬੱਚਿਆਂ ਨੂੰ ਬੁੱਕ ਕਿਸੇ ਗਰੀਬ ਦੀ ਮਦਦ ਕਰ ਸਕਦੇ ਹਾਂ ਉਹਨਾਂ ਨੂੰ ਕੱਪੜੇ ਲੈ ਕੇ ਦੇ ਸਕਦੇ ਹਾਂ ਉਹਨਾਂ ਦਾ ਇਲਾਜ ਕਰਾ ਸਕਦੇ ਹਾਂ ਕਿਸੇ ਨੂੰ ਦੀ ਜੌਬ ਨਹੀਂ ਹੈ ਉਹਨਾਂ ਨੂੰ ਚਾਹੇ ਟੈਂਪਰੇਰੀ ਜੌਬ ਪਰਮਨੈਂਟ ਜੌਬ ਦੇ ਸਕਦੇ ਹਾਂ ਮਤਲਬ ਐਵੇਂ ਜੀ ਬਹੁਤ ਸਾਰੀਆਂ ਐਗਜ਼ੈਂਪਲਸ ਨੇ ਜਿਹੜੀਆਂ ਤੁਸੀਂ ਕਿਸੇ ਵੀ ਫੀਲਡ ਦੇ ਵਿੱਚ ਕਿਤੇ ਵੀ ਕੰਮ ਕਰ ਸਕਦੇ ਹੋ ਹਰ ਟਾਈਮ ਇਹ ਨਹੀਂ ਹੁੰਦਾ ਵੀ ਅਸੀਂ ਪੈਸਾ ਖਰਚ ਕੇ ਹੀ ਸੇਵਾ ਕਰਨੀ ਹੈ ਅਸੀਂ ਪੈਸਾ ਖਰਚ ਕੇ ਵੀ ਸੇਵਾ ਕਰ ਸਕਦੇ ਹਾਂ ਕਿਸੇ ਦੀ ਹੈਲਪ ਕਰ ਸਕਦੇ ਹਾਂ ਆ ਮੰਨ ਲਓ ਕਿਸੇ ਕੋਲ ਟਾਈਮ ਨਹੀਂ ਹੈ ਜਾਂ ਬੱਚੇ ਨੂੰ ਪੜ੍ਹਾਈ ਦੇ ਵਿੱਚ ਲੋਡ ਹੈ ਤਾਂ ਅਸੀਂ ਉਹਨੂੰ ਆਪਦੀ ਦਿਨਚਰਿਆ ਚੋਂ ਆਪਦੀ ਰੂਟੀਨ ਚੋਂ ਘੰਟਾ ਕੱਢ ਕੇ ਪੜ੍ਹਾ ਸਕਦੇ ਹਾਂ ਜ ਬਲੋ ਜਰੂਰੀ ਨਹੀਂ ਹਰ ਟਾਈਮ ਆਪਣੇ ਕੋਲ ਪੈਸਾ ਹੋਵੇ ਤਾਂ ਹੀ ਆਪਾਂ ਸੇਵਾ ਕਰ ਸਕਦੇ ਆ ਸੇਵਾ ਕਿਸੇ ਵੀ ਕਿਸੇ ਵੀ ਫੀਲਡ ਹਾਂ ਕਿਸੇ ਵੀ ਤਰੀਕੇ ਨਾਲ ਹੋ ਸਕਦੀ ਹੈ ਜੀ ਇਹ ਚੀਜ਼ ਹੈ ਜੀ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਮਾਂ ਦੇਣ ਵਾਸਤੇ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਅਸੀਂ ਉਮੀਦ ਕਰਦੇ ਆ ਵਾਹਿਗੁਰੂ ਹੋਰ ਤਰੱਕੀ ਬਖਸ਼ੇ ਤੇ ਇਦਾਂ ਹੀ ਤੁਸੀਂ ਸੇਵਾ ਕਰਦੇ ਰਹਿਓ ਥੈਂਕ ਯੂ ਤਾਂ ਜਿਸ ਤਰੀਕੇ ਨਾਲ ਤੁਹਾਨੂੰ ਡਾਕਟਰ ਸਿੱਧੂ ਸਾਹਿਬ ਨਾਲ ਮਿਲਾਇਆ ਹੈ ਤੇ ਜਿਸ ਤਰੀਕੇ ਨਾਲ ਉਹਨਾਂ ਦਾ ਪੂਰਾ ਪਰਿਵਾਰ ਜਿਹੜਾ ਕਿ ਆ ਮਹੀਨੇ ਦੇ ਪਹਿਲੇ ਐਤਵਾਰ ਹਾਂ ਇੱਥੇ ਗੁਰਦੁਆਰਾ ਮਨਜੀ ਸਾਹਿਬ ਆਲਮਗੀਰ ਵਿਖੇ ਆ ਕੇ ਸੇਵਾ ਕਰਦਾ ਤਾਂ ਹਾਂ ਇੱਕ ਵਾਰੀ ਮੈਂ ਫੇਰ ਕਹੂੰਗਾ ਚਲਕ ਦਿਖਾਓ ਇੱਧਰ ਵੀ ਕਿਸ ਤਰੀਕੇ ਨਾਲ ਉਹਨਾਂ ਦਾ ਸਾਰਾ ਪਰਿਵਾਰ ਇੱਥੇ ਮੌਜੂਦ ਹੈ ਮਾਤਾ ਜੀ ਵੀ ਇੱਥੇ ਹੁੰਦੇ ਨੇ ਉਹਨਾਂ ਦੀਆਂ ਬੇਟੀਆਂ ਵੀ ਜਿਹੜੀਆਂ ਨੇ ਇੱਥੇ ਆ ਕੇ ਨਾਲ ਉਹ ਲੋੜਵੰਦ ਲੋਕਾਂ ਦੀ ਸੇਵਾ ਕਰਦੇ ਨੇ ਤੇ ਨਾਲ ਖੁਸ਼ੀ ਇਹਨਾਂ ਨੂੰ ਵੀ ਹੁੰਦੀ ਹੈ ਇਹਦੀ ਖੁਸ਼ੀ ਇਹਨਾਂ ਲੋਕਾਂ ਨੂੰ ਵੀ ਹੁੰਦੀ ਹੈ ਜਿਹੜੇ ਉਹਨਾਂ ਛੋਟੇ ਬੱਚਿਆਂ ਦੇ ਹੱਥੋਂ ਜਿਹੜੇ ਕੀ ਹੈ ਦਵਾਈ ਲੈਂਦੇ ਨੇ ਜਿਸ ਤਰੀਕੇ ਨਾਲ ਡਾਕਟਰ ਸਾਹਿਬ ਨੇ ਮੈਸੇਜ ਦਿੱਤਾ ਹੈ ਕਿ ਸੇਵਾ ਕੱਲੀ ਪੈਸੇ ਦੀ ਨਹੀਂ ਹੁੰਦੀ ਤੁਸੀਂ ਕਿਸੇ ਵੀ ਤਰ੍ਹਾਂ ਜਿਹੜੀ ਕੀ ਹੈ ਲੋੜਵੰਦ ਲੋਕਾਂ ਦੀ ਸੇਵਾ ਕਰ ਸਕਦੇ ਹੋ ਤਾਂ ਜ਼ਰੂਰ ਤੁਸੀਂ ਵੀ ਸੇਵਾ ਕਰੋ ਤੇ ਇਸੇ ਤਰੀਕੇ ਨਾਲ ਲੋਕਾਂ ਦੀ ਸੇਵਾ ਕਰੋ ਜਿਸ ਜਿਸ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ ਤੇ ਇਦਾਂ ਦੀਆਂ ਹੋਰ ਵਧੀਆ-ਵਧੀਆ ਮੋਟੀਵੇਸ਼ਨਲ ਸਟੋਰੀ ਸੋਡੇ ਨਾਲ ਲੈ ਕੇ ਆਉਂਦੇ ਰਹਾਂਗੇ ਤੁਹਾਡੇ ਵਾਸਤੇ ਦੇਖਦੇ ਰਹੋ ਸਿਟੀ ਹੈਡਲਾਈਨਸ ਵੀਡੀਓ ਜਰਨਲਿਸਟ ਸੇਵਾ ਸਿੰਘ ਨਾਲ ਮੈਂਬਰ ਵੀ थैंक यू ਜੀ ਸਤਿ ਸ੍ਰੀ ਅਕਾਲ ਸਾਡੇ ਨਾਲ ਬੇਟੀ ਮਯੂਦਾ ਸਸੀ ਕਾਨ ਸਸੀ ਕਾਨ ਜੀ ਤੁਸੀਂ ਵੀ ਆਪਣੇ ਫਾਦਰ ਸਾਹਿਬ ਨਾਲ ਕਿਤੇ ਸੇਵਾ ਕਰਦੇ ਕਿੰਨਾ ਕੁ ਵਧੀਆ ਲੱਗਦਾ ਮੈਨੂੰ ਬਹੁਤ ਅੱਛਾ ਲੱਗਿਆ ਛੋਟੇ ਹੁੰਦੇ ਦਵਾਨੇ ਨਾਲ ਇੱਥੇ ਹਾਂਜੀ ਇੱਥੇ ਕੀ ਕੁਝ ਕਰਦੇ ਹੋ ਤੁਸੀਂ ਜਿਹੜਾ ਨਾਲ ਆਨੇ ਨੂੰ ਸੇਵਾ ਕਰਦੇ ਆ ਕਈ ਵਾਰ ਪਲਾਨ ਡਿਸਟ੍ਰੀਬਿਊਟ ਕਰਦੇ ਆ ਮੈਡੀਸਿਨ ਵੀ ਦਿੰਦੇ ਆ ਸਾਡੇ ਫਾਦਰ ਸਾਹਿਬ ਦਾ ਅਸਰ ਜਿਹਾ ਕਿ ਜਦੋਂ ਪੇਸ਼ੈਂਟਸ ਨੂੰ ਮੈਡੀਸਿਨ ਦਿੰਦੇ ਦਿੰਦੇ ਕਿੰਨਾ ਕੁ ਵਧੀਆ ਲੱਗਦਾ ਇੱਥੇ ਆ ਕੇ ਬਹੁਤ ਅੱਛਾ ਬਹੁਤ ਅੱਛਾ ਲੱਗਦਾ ਤਾਂ ਜਿਸ ਤਰੀਕੇ ਨਾਲ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਵੀ ਗੁਰਦੁਆਰਾ ਆਲੰਗੀਰ ਵਿਖੇ ਜਿਹੜਾ ਕੀ ਹੈ ਫ੍ਰੀ ਡੈਂਟਲ ਕਲੀਨਿਕ ਜਿਹੜਾ ਕਿ ਇੱਥੇ ਆਉਂਦਾ ਤਾਂ ਸਾਡੇ ਨਾਲ ਗੁਰਦੁਆਰੇ ਦੇ ਕਮੇਟੀ ਮੈਂਬਰ ਮੌਜੂਦ ਨੇ ਗੱਲਬਾਤ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਗੁਰ ਜੀ ਐਨਾ ਸੋਹਣਾ ਨੇਕ ਉਪਰਾਲਾ ਜਿਹੜਾ ਕਿ ਆਲੰਗੀਰ ਵਿਖੇ ਕੀਤਾ ਗਿਆ ਪਿਛਲੇ 10 ਸਾਲਾਂ ਤੋਂ ਜਿਹੜਾ ਚੱਲਦਾ ਪਿਆ ਕਿ ਜਿਹੜੇ ਲੋੜਵੰਦ ਲੋਕ ਆ ਉਹਨਾਂ ਨੂੰ ਫ੍ਰੀ ਸੇਵਾ ਦਿੱਤੀ ਜਾਂਦੀ ਜੀ ਕਿਸ ਤਰੀਕੇ ਨਾਲ ਦੇ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰ ਕਿਉਂਕਿ ਜੇ ਪ੍ਰਚਾਰ ਹੋਊਗਾ ਤਾਂ ਉਹ ਲੋਕੋ ਨੂੰ ਐਪਲੀਮੈਂਟ ਕਰਨਗੇ ਲੋਕ ਅਪਣਾਉਣਗੇ ਸੋ ਇਹਦੇ ਨਾਲ ਨਾਲ ਇਹ ਜਿਹੜੀ ਸਾਡੀ ਟੀਮ ਹੈ ਸਾਡੇ ਡਾਕਟਰ ਸਾਹਿਬ ਨੇ ਇਹ ਲਗਾਤਾਰ ਹੀ ਇੱਥੇ ਦੰਦਾਂ ਦਾ ਕੈਂਪ ਲਾ ਰਹੇ ਆ ਗੁਰੂ ਸਾਹਿਬ ਨੇ ਆਪਾਂ ਨੂੰ ਚਾਹੇ ਗੁਰਬਾਣੀ ਪੜੋ ਚਾਹੇ ਇਤਿਹਾਸ ਪੜੋ ਆਪਾਂ ਨੂੰ ਇਹੀ ਹੁਕਮ ਕੀਤਾ ਕਿ ਆਪਾਂ ਲੋੜਵੰਦਾਂ ਦੀ ਸੇਵਾ ਕਰਨੀ ਹੈ ਸੋ ਇਸ ਲਈ ਇਹ ਇੱਕ ਬਹੁਤ ਵੱਡੀ ਸੇਵਾ ਇਹ ਬਹੁਤ ਵੱਡਾ ਕਾਰਜ ਹੈ ਜਿਹੜਾ ਕਾਰਜ ਆਪਾਂ ਨੂੰ ਗੁਰੂ ਸਾਹਿਬ ਨੇ ਬਖਸ਼ਿਆ ਸੋ ਇੱਕ ਤਾਂ ਇਹ ਜਿਹੜਾ ਨਿਰੰਤਰ ਇਹ ਕਾਰਜ ਕਰ ਰਹੇ ਨੇ ਇਹਦੇ ਲਈ ਅਸੀਂ ਇਹਨਾਂ ਨੂੰ ਐਪਰੀਸ਼ੀਏਟ ਕਰਦੇ ਆ ਤੇ ਇਹਨਾਂ ਨੂੰ ਸ਼ਾਬਾਸ਼ੇ ਦਿੰਨੇ ਆ ਤੇ ਮੇਰੇ ਨਾਲ ਹਰਦੀਪ ਸਿੰਘ ਜੀ ਮੈਨੇਜਰ ਸਾਹਿਬ ਗੁਰਦੋਰਾ ਮ치ਸਾਬ ਆਲਮਗੀਰ ਤੇ ਸਾਰਾ ਸਟਾਫ ਮੇਰੇ ਨਾਲ ਆ ਖੜੇ ਨੇ ਅਮਨ ਸਿੰਘ ਹੋਣੀ ਤਲਵਿੰਦਰ ਸਿੰਘ ਹੋਣੀ ਤੇ ਕੁਲਵਿੰਦਰ ਸਿੰਘ ਹੋਣੀ ਖੜੇ ਨੇ ਅਵਤਾਰ ਸਿੰਘ ਹੋਣੀ ਖੜੇ ਨੇ ਸਾਰਾ ਖੜਾ ਸਟਾਫ ਖੜਾ ਇੱਥੇ ਸੋ ਮੈਂ ਵਿਸ਼ਵਾਸ ਦਵਾ ਨਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਜੋ ਗੁਰਦੁਆਰਾ ਸਾਹਿਬ ਦੀ ਮਰਿਆਦਾ ਲੋੜਵੰਦਾਂ ਦੀ ਸੇਵਾ ਤੇ ਧਰਮ ਪ੍ਰਚਾਰ ਦੇ ਕਾਰਜਾਂ ਲਈ ਹਮੇਸ਼ਾ ਯਤਨਸ਼ੀਲ ਰਹੀ ਹੈ ਇਸ ਕਾਰਜ ਲਈ ਵੀ ਸਾਡੇ ਵੱਲੋਂ ਪਹਿਲਾਂ ਵੀ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ ਹਰ ਤਰ੍ਹਾਂ ਦੀ ਇਹਨਾਂ ਨੂੰ ਸਹੂਲਤ ਦਿੱਤੀ ਜਾ ਰਹੀ ਹੈ ਕਿਉਂਕਿ ਜਿਹੜਾ ਮਿਸ਼ਨ ਲੈ ਕੇ ਚੱਲੇ ਹੋਏ ਨੇ ਲੋਕ ਸੇਵਾ ਦਾ ਲੋੜਵੰਦਾ ਦੀ ਸੇਵਾ ਦਾ ਉਹਦੇ ਲਈ ਹੁਣ ਵੀ ਮੈਂ ਵਿਸ਼ਵਾਸ ਦਿਵਾਉਣਾ ऐसे कार्य कोई भी ਕਰੂਗਾ ਜਿਹੜੇ ਕੋਈ ਵੀ ਲੋਕ ਭਲਾਈ ਦੇ ਕਾਰਜ ਨੇ ਲੋੜਵੰਦਾਂ ਦੀ ਸੇਵਾ ਦੇ ਕਾਰਜ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਹੋਣ ਦੀ ਹੈ ਇਸ ਦੇ ਵਿੱਚ ਮੈਂ ਵਿਸ਼ਵਾਸ ਦਿਵਾਉਣਾ ਅਸੀਂ ਉਹਨਾਂ ਨੂੰ ਐ ਜੀ ਪੀ ਸੀ ਵੱਲੋਂ ਪੂਰਾ ਪੂਰਾ ਸਹਿਯੋਗ ਦੇਵਾਂਗੇ ਤੇ ਇਹਦੇ ਨਾਲ ਅੱਜ ਆ ਬੂਟਿਆਂ ਦੇ ਪ੍ਰਸ਼ਾਦ ਦੀ ਵੀ ਸੇਵਾ ਕੀਤੀ ਗਈ ਹੈ ਆਪਾਂ ਨੂੰ 550 ਸਾਲ ਪਹਿਲਾਂ ਮਹਾਰਾਜ ਨੇ ਇਹੀ ਇੱਕ ਬਹੁਤ ਵੱਡਾ ਉਪਦੇਸ਼ ਦਿੱਤਾ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਤੁਸੀਂ ਦੇਖੋ ਬਈ ਜਿਹੜਾ ਵਾਤਾਵਰਨ ਆ ਇਹਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਉਣ ਲਈ ਗੁਰੂ ਸਾਹਿਬ ਨੇ ਸਭ ਤੋਂ ਪਹਿਲਾਂ ਆਵਾਜ਼ ਉਠਾਈ ਸੀ ਆਪਾਂ ਰੋਜ਼ ਗੁਰਬਾਣੀ ਦੇ ਵਿੱਚ ਪਾਠ ਰਾਹੀਂ ਕੀਰਤਨ ਰਾਹੀਂ ਇਹ ਗੁਰੂ ਸਾਹਿਬ ਦਾ ਉਪਦੇਸ਼ ਸਰਵਣ ਕਰਦੇ ਰਹਿੰਦੇ ਆ ਸੋ ਇਸ ਲਈ ਅੱਜ ਪਾਣੀ ਵਿੱਚ ਵੀ ਪੋਲੂਸ਼ਨ ਆ ਹਵਾ ਵਿੱਚ ਵੀ ਪੋਲੂਸ਼ਨ ਆ ਧਰਤੀ ਵਿੱਚ ਮਿੱਟੀ ਵਿੱਚ ਵੀ ਪੋਲੂਸ਼ਨ ਆ ਤੇ ਆਪਾਂ ਨੂੰ ਜਿਹੜਾ ਗੁਰੂ ਸਾਹਿਬ ਨੇ ਹੁਕਮ ਕੀਤਾ ਸੀ ਜੇ ਹੁਣ ਵੀ ਆਪਾਂ ਮੰਨ ਲਈਏ ਤਾਂ ਉਹਦੇ ਨਾਲ ਸਾਡੀ ਤੰਦਰੁਸਤੀ ਵੀ ਅਤੇ ਸਾਡਾ ਆਉਣ ਵਾਲਾ ਜਿਹੜਾ ਵਾਤਾਵਰਨ এনवायरमेंटਾ ਇਹਨੂੰ ਆਪਾਂ ਬਚਾ ਸਕਦੇ ਆ ਸੋ ਇਸ ਲਈ ਮੈਂ ਸਾਰਿਆਂ ਨੂੰ ਬਹੁਤ-ਬਹੁਤ ਇਸ ਕਾਰਜ ਦੇ ਵਿੱਚ ਜਿਹੜੇ ਵੀ ਭੈਣ ਭਰਾ ਸੇਵਾ ਕਰਦੇ ਨੇ ਉਹਨਾਂ ਸਾਰਿਆਂ ਨੂੰ ਮੈਂ ਬਹੁਤ-ਬਹੁਤ ਸ਼ਾਬਾਸ਼ ਵੀ ਦਿੰਦਾ ਤੇ ਅਰਦਾਸ ਵੀ ਕਰਦੇ ਆ ਗੁਰੂ ਸਾਹਿਬ ਇਹਨਾਂ ਤੋਂ ਚੜ੍ਹਦੀ ਕਲਾ ਦੇ ਨਾਲ ਇਹ ਸੇਵਾ ਲੈਂਦੇ ਰਹਿਣ ਤੇ ਬਾਕੀ ਅਸੀਂ ਅਪੀਲ ਕਰਦੇ ਆ ਬਈ ਵੱਧ ਤੋਂ ਵੱਧ ਭੈਣ ਭਾਈ ਇਹ ਬੂਟੇ ਲੈ ਕੇ ਜਾਣ ਤੇ ਬੂਟੇ ਜਾ ਕੇ ਆਪਣੇ ਘਰਾਂ ਦੇ ਵਿੱਚ ਜਿੱਥੇ ਵੀ ਕਿਤੇ ਲੋੜ ਲੱਗਦੀ ਆ ਵੀ ਇੱਥੇ ਬੂਟੇ ਰੋਣੇ ਚਾਹੀਦੇ ਨੇ ਉੱਥੇ ਜਾ ਜਾ ਕੇ ਬੂਟੇ ਲਾਉਣ ਤੇ ਬੂਟੇ ਲਾਉਣ ਦੇ ਨਾਲ ਨਾਲ ਉਹਨਾਂ ਨੂੰ ਬਾਅਦ ਚ ਪਾਣੀ ਵੀ ਪਾਇਆ ਕਰਨਾ ਇਹ ਨਹੀਂ ਵੀ ਬੂਟਾ ਲਾ ਕੇ ਮੁੜ ਕੇ ਬੂਟੇ ਨੂੰ ਪੁੱਛਿਆ ਹੀ ਨਹੀਂ ਉਹ ਦੀ ਸੰਭਾਲ ਵੀ ਜ਼ਰੂਰ ਕਰਨ ਸੋ ਇਸ ਲਈ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ